ਸੋ ਲਓ ਜੀ, ਜਿਹੜੀ ਬਾਜ਼ਾਰਾਂ ਦੇ ਵਿੱਚ ਕੁੜੀਆਂ ਦੇ ਕੱਪੜੇ ਰੇਟਾਂ 'ਚ ਹੁੰਦੀ ਸੀ ਬਹੁਤ ਵੱਡੀ ਲੁੱਟ, ਵੱਡਾ ਡਿਪੂ ਨੇ ਕਰਤੀ ਜਮਾਂ ਹੀ ਬੰਦ। ਭਾਵੇਂ ਤੁਸੀਂ ਲੈ ਜਾਓ ਗਰਮੀਆਂ ਦੇ ਕੱਪੜੇ, ਭਾਵੇਂ ਤੁਸੀਂ ਲੈ ਜਾਓ ਸਰਦੀਆਂ ਦੇ ਕੱਪੜੇ, ਬਾਜ਼ਾਰ ਨਾਲੋਂ ਰੇਟ ਵੀ ਕਰਤੇ ਅੱਧੇ। ਸਾਡੇ ਕੋਲ ਗਰਮੀਆਂ ਵਾਲੇ ਵੀ ਹੈਗੇ ਆ ਤੇ ਇਹ ਡਿਜ਼ਾਈਨਰ ਪੀਸ ਵੀ ਹੈਗੇ ਆ। ਰੇਟ ਪਤਾ ਇਹਦਾ ਕਿੰਨਾ ਆ? ਕੋਈ 3500 ਨਹੀਂ, ਕੋਈ 4000 ਨਹੀਂ, 1495 ਦੇ ਵਿੱਚ ਲੈ ਜਾਓ। ਦੇਖ, ਇਹਦਾ ਹੋਰ ਘਟ ਗਿਆ ਜੀ, ਇਹਦਾ ਰੇਟ ਹੈਗਾ ਸਿਰਫ 944 ਰੁਪਏ। 5-5000 ਰੁਪਇਆ ਮੰਗਦੇ ਆ ਵੱਡੇ ਵੱਡੇ ਸ਼ੋਰੂਮ ਵਾਲੇ, ਪਰ ਵੱਡਾ ਡਿਪੂ ਤੇ ਆਓ, 5000 ਵਾਲਾ ਲੌਂਗ ਕੋਟ ਸਿਰਫ 1744 ਰੁਪਏ 'ਚ ਲੈ ਕੇ ਜਾਓ। ਇਹ ਤੁਸੀਂ ਸ਼ਾਰਟ ਦੇ ਵਿੱਚ ਵੀ ਲੈ ਕੇ ਜਾ ਸਕਦੇ ਆ। ਰੰਗ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਸੋਹਣੇ ਆ। ਰੇਟ ਇਹਦਾ ਕਿੰਨਾ ਹੈ? ਰੇਟ ਪਤਾ ਕਰ ਲਿਆ ਕਰੋ, ਸਿਰਫ 995 ਰੁਪਏ ਦੇ ਵਿੱਚ ਤੁਹਾਨੂੰ ਅਸੀਂ ਦੇ ਦਾਂਗੇ।
ਮੇਰੇ ਕੋਲ 250 ਰੁਪਏ ਤੇ ਪੰਜਾਬੀ ਜੁੱਤੀ ਸ਼ੁਰੂ ਹੋ ਜਾਂਦੀ ਹੈਗੀ ਹੈ, ਠੀਕ ਹੈ ਜੀ। ਤੁਹਾਨੂੰ ਅਲੱਗ-ਅਲੱਗ ਰੇਟ ਮਿਲਦੇ, ਅਲੱਗ-ਅਲੱਗ ਤੁਹਾਨੂੰ ਸਟਾਈਲ ਮਿਲਦੇ।
ਇਹਨੂੰ ਤੁਸੀਂ ਜਾ ਕੇ ਪਤਾ ਕਰਿਓ, 5000, 4500, 4200 ਇਦਾਂ ਰੇਟ ਆ। ਵੱਡਾ ਡਿਪੂ ਦਾ ਰੇਟ ਕੀ ਹੈ, ਤੁਸੀਂ ਆਪ ਦੇਖ ਲਓ। ਇਹ ਸਿਰਫ ਤੁਹਾਨੂੰ 938 ਰੁਪਏ 'ਚ ਮਿਲ ਜਾਣਾ। ਰੇਟ ਵੀ ਦੇਖ ਲਓ, ਆਜੋ ਨੇੜੇ ਆਜੋ, ਰੇਟ ਚੈੱਕ ਕਰੋ, 844 ਰੁਪਏ ਦਾ ਸ਼ੂ ਤੁਹਾਨੂੰ ਮਿਲ ਜਾਣਾ ਹੈਗਾ। ਇੰਗਲੈਂਡ ਤੋਂ ਕੱਪੜੇ ਮੰਗਾਉਣ ਦੀ ਲੋੜ ਨਹੀਂ, ਕੈਨੇਡਾ ਤੋਂ ਕੱਪੜੇ ਮੰਗਾਉਣ ਦੀ ਲੋੜ ਨਹੀਂ, ਸਿੱਧੇ ਵੱਡਾ ਡਿਪੂ ਬੰਗੇ ਆ ਜਾਓ, ਸਾਰੀ ਵੈਰਾਈਟੀ। ਸੋ ਲਓ ਜੀ, ਜਿਹੜੀ ਬਾਜ਼ਾਰਾਂ ਦੇ ਵਿੱਚ ਕੁੜੀਆਂ ਦੇ ਕੱਪੜੇ ਰੇਟਾਂ 'ਚ ਹੁੰਦੀ ਸੀ ਬਹੁਤ ਵੱਡੀ ਲੁੱਟ, ਵੱਡਾ ਡਿਪੂ ਨੇ ਕਰਤੀ ਜਮਾਂ ਹੀ ਬੰਦ। ਭਾਵੇਂ ਤੁਸੀਂ ਲੈ ਜਾਓ ਗਰਮੀਆਂ ਦੇ ਕੱਪੜੇ, ਭਾਵੇਂ ਤੁਸੀਂ ਲੈ ਜਾਓ ਸਰਦੀਆਂ ਦੇ ਕੱਪੜੇ, ਬਾਜ਼ਾਰ ਨਾਲੋਂ ਰੇਟ ਵੀ ਕਰਤੇ ਅੱਧੇ। ਆਹ ਦੇਖੋ ਕਿੱਦਾਂ ਜਿਵੇਂ ਫੁੱਲ ਖਿੜਦੇ, ਉਦਾਂ ਦੇ ਟੌਪ ਲਿਆ ਕੇ ਰੱਖ ਦਿੱਤੇ ਤੁਹਾਡੇ ਲਈ।
ਲਓ ਜੀ, ਤੁਹਾਡੇ ਵਾਸਤੇ ਬਹੁਤ ਸੋਹਣੇ ਸੋਹਣੇ ਸਟੱਫ ਆ ਚੁੱਕੇ ਹੈਗੇ। ਮੈਂ ਕਿਹਾ ਗਰਮੀਆਂ ਵਾਲੇ ਆਪਾਂ ਤੁਹਾਨੂੰ ਦੇਣੇ, ਸਰਦੀਆਂ ਵਿੱਚ ਹੀ ਤੁਹਾਨੂੰ ਹਰ ਤਰ੍ਹਾਂ ਵੈਰਾਈਟੀ ਮਿਲਣੀ ਹੈਗੀ। ਵੱਡਾ ਡਿਪੂ ਵਿੱਚ ਦੇਖੋ ਕਿੰਨੇ ਕਿੰਨੇ ਆਰਟੀਕਲ ਸੋਹਣੇ ਆ ਚੁੱਕੇ ਹੈਗੇ ਆ। ਜਿਹੜਾ ਤੁਸੀਂ ਮਰਜ਼ੀ ਟੌਪ ਲੈ ਕੇ ਜਾ ਸਕਦੇ ਹੈਗੇ ਆ, ਜਿਹੜਾ ਤੁਸੀਂ ਮਰਜ਼ੀ ਕੁੜਤੇ ਲੈ ਕੇ ਜਾ ਸਕਦੇ, ਜਿਹੜਾ ਤੁਸੀਂ ਮਰਜ਼ੀ ਪੈਂਟਾਂ ਲੈ ਕੇ ਜਾ ਸਕਦੇ, ਤੁਸੀਂ ਮਰਜ਼ੀ ਇਹਦੇ ਵਿੱਚ ਲੌਂਗ ਕੋਟ ਲੈ ਕੇ ਜਾ ਸਕਦੇ ਆ। ਭਾਜੀ, ਇੰਨੀ ਵੈਰਾਈਟੀ ਆ ਚੁੱਕੀ।
ਦੇਖੋ ਜੀ, ਵੱਡਾ ਡਿਪੂ ਇਦਾਂ ਦਾ ਸਟੋਰ ਆ ਜਿੱਥੇ 365 ਦਿਨ ਹਰ ਤਰ੍ਹਾਂ ਦੀ ਵੈਰਾਈਟੀ, ਭਾਵੇਂ ਸਰਦੀਆਂ ਵਾਲੀ ਭਾਵੇਂ ਗਰਮੀਆਂ ਲੈ ਜਾਓ। ਆਹ ਦੇਖੋ ਜੀ, ਤੁਸੀਂ ਲੈਣੀਆਂ ਹੁੱਡੀਆਂ, ਤੁਸੀਂ ਲੈਣੇ ਟਰੈਕ ਸੂਟ, ਤੁਸੀਂ ਲੈਣੇ ਨਾਈਟ ਸੂਟ, ਤੇ ਸਾਡੇ ਕੋਲ ਪੂਰੀ ਤਿਆਰੀ ਹੈਗੀ ਆ। ਤੁਸੀਂ ਆ ਜਾਓ। ਜਿਹੜਾ ਕੁੜੀਆਂ ਦੇ ਵੀਜ਼ੇ ਲੱਗ ਰਹੇ ਆ ਕੈਨੇਡਾ, ਅਮਰੀਕਾ, ਇੰਗਲੈਂਡ ਦੇ, ਉਹ ਸਭ ਤੋਂ ਪਹਿਲਾਂ ਇੱਥੇ ਆ ਰਹੀਆਂ। ਆਹ ਦੇਖੋ, ਪਲਾਜੋ ਸੂਟ ਤੁਸੀਂ ਚੈੱਕ ਕਰ ਲਓ। ਬਾਜ਼ਾਰ ਦੇ ਵਿੱਚ ਇਹੀ ਦੁਕਾਨਦਾਰ ਮੰਗੀ ਜਾਂਦੇ ਆ 25-2500, 35-3500, 4-4000, ਪਰ ਸਾਡੇ ਰੇਟ ਇੰਨੇ ਘੱਟ ਆ ਵੀ ਤੁਹਾਡੀ ਰੂਹ ਖੁਸ਼ ਹੋ ਜਾਣੀ ਆ। ਸ਼ਰਾਰਿਆਂ ਦੇ ਵਿੱਚ, ਪਲਾਜੋ ਸੂਟਾਂ ਦੇ ਵਿੱਚ, ਗਰਮ ਵੀ ਸਾਡੇ ਕੋਲ ਹੈਗੇ ਆ, ਸਾਡੇ ਕੋਲ ਗਰਮੀ ਵਾਲੇ ਵੀ ਹੈਗੇ ਆ ਤੇ ਇਹ ਡਿਜ਼ਾਈਨਰ ਪੀਸ ਵੀ ਹੈਗੇ ਆ। ਰੇਟ ਪਤਾ ਇਹਦਾ ਕਿੰਨਾ ਆ? ਕੋਈ 3500 ਨਹੀਂ, ਕੋਈ 4000 ਨਹੀਂ, 1495 ਦੇ ਵਿੱਚ ਲੈ ਜਾਓ। ਦੇਖੋ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ, ਜਿੰਨੇ ਮਰਜ਼ੀ ਆ ਕੇ ਲੈ ਜਾਓ। ਸਾਈਜ਼ ਸਾਰੇ ਦੇ ਦਿਆਂਗੇ, ਰੰਗ ਸਾਰੇ ਦਵਾਂਗੇ, ਡਿਜ਼ਾਈਨ ਵੀ ਪੂਰੇ ਦਵਾਂਗੇ। ਰੇਟ ਇਹਦਾ ਹੋਰ ਘਟ ਗਿਆ ਜੀ, ਇਹਦਾ ਰੇਟ ਹੈਗਾ ਸਿਰਫ 944 ਰੁਪਏ।
ਭਾਜੀ, ਆਫਰਾਂ ਤੁਹਾਨੂੰ ਪਤਾ ਵੱਡੇ ਡਿਪੂ 'ਚ ਹਰ ਰੋਜ਼ ਲੱਗਦੀਆਂ। ਆਹ ਦੇਖੋ ਕਿੰਨੇ ਕਿੰਨੇ ਸੋਹਣੇ ਟੌਪ ਆ ਚੁੱਕੇ ਹੈਗੇ ਆ। ਵੂਲਨ ਦੇ ਵਿੱਚ ਕਿੰਨੇ ਕਿੰਨੇ ਸੋਹਣੇ ਜੈਂਟਲੀ ਸ਼ੇਡ ਆ ਚੁੱਕੀਆਂ ਹੈਗੀਆਂ। ਤੁਸੀਂ ਆਪਣੀ ਚੁਆਇਸ ਦੇ ਕੋਲ ਜਿੱਦਾਂ ਦੇ ਮਰਜ਼ੀ ਕਲਰ ਲੈ ਕੇ ਜਾ ਸਕਦੇ ਹੈਗੇ ਆ। ਨਾਲੇ ਪੂਰਾ ਸਟੈਚੂਅਲ ਪੀਸ ਹੈਗੇ ਆ। ਇਹ ਤੁਹਾਨੂੰ ਵੱਖੋ ਵੱਖਰੀ ਵੈਰਾਈਟੀ ਮਿਲਣੀ ਹੈਗੀ ਆ। ਆਹ ਦੇਖੋ ਮਾਰੇ ਲਾਈਟ ਵੇਟ ਵਿੱਚ ਟੌਪ ਆ ਚੁੱਕਾ ਹੈਗਾ। ਕਹਿੰਦੇ ਅਸੀਂ ਖਰਗੋਸ਼ ਨਹੀਂ ਦੇਖੇ, ਨਹੀਂ ਦੇਖੇ ਮਾਰੇ ਖਰਗੋਸ਼ਾਂ ਤੁਸੀਂ ਲੈ ਕੇ ਜਾਓ ਟੌਪ। ਦੇਖੋ ਕਿੰਨੇ ਕਿੰਨੇ ਸੋਹਣੇ ਜੈਂਟਲੀ ਜੈਂਟਲੀ ਚੀਜ਼ਾਂ ਆ ਚੁੱਕੀਆਂ ਹੈਗੀਆਂ। ਬਹੁਤ ਜ਼ਿਆਦਾ ਵੈਰਾਈਟੀ। ਤੁਸੀਂ ਬਲੈਕ ਪਸੰਦ ਕਰਦੇ, ਬਲੈਕ ਵੀ ਲੈ ਕੇ ਜਾ ਸਕਦੇ ਹੈਗੇ ਆ। ਕਾਫੀ ਲੋਕੀ ਦੂਰ ਦੂਰੋਂ ਆ ਕੇ ਚੀਜ਼ ਦਾ ਫਾਇਦਾ ਲੈ ਰਹੇ ਹੈਗੇ ਆ। ਤੁਸੀਂ ਵੀ ਜਲਦੀ ਜਲਦੀ ਵੱਡਾ ਡਿਪੂ ਬੰਗਾ ਆ ਕੇ ਆਪਣੀ ਚੁਆਇਸ ਦੇ ਕੋਲ ਜਿੱਦਾਂ ਵੈਰਾਈਟੀ ਚਾਹੀਦੀ ਲੈ ਕੇ ਜਾ ਸਕਦੇ ਹੈਗੇ ਆ।
ਦੇਖੋ ਜੀ, ਡਿਜ਼ਾਈਨਰ ਲੌਂਗ ਕੋਟ ਆ ਗਏ ਆ, ਚਾਹੇ ਤੁਸੀਂ ਸੂਟਾਂ ਦੇ ਉੱਤੇ ਪਾ ਲਓ, ਭਾਵੇਂ ਤੁਸੀਂ ਜੀਨ ਦੀਆਂ ਪੈਂਟਾਂ ਦੇ ਉੱਤੇ ਪਾ ਲਓ। ਰੰਗ ਚੈੱਕ ਕਰ ਲਓ ਕਿੰਨੇ ਸੋਹਣੇ ਸੋਹਣੇ ਆ, ਬੁੱਲ ਬੁੱਲ ਦੇ ਬੱਚਿਆਂ ਵਰਗੇ ਰੰਗ ਤੁਹਾਨੂੰ ਦੇਤੇ ਆ। ਦੇਖੋ ਚੀਜ਼ਾਂ, ਟੌਪ ਟੌਪ ਦੀਆਂ ਚੀਜ਼ਾਂ ਤੁਹਾਨੂੰ ਅਸੀਂ ਦੇਈ ਜਾਂਦੇ ਆ। ਬਾਜ਼ਾਰਾਂ ਦੇ ਵਿੱਚ ਰੇਟ ਕਿੰਨਾ ਇਹਦਾ ਵੀ ਪੁੱਛੋ, 5-5000 ਰੁਪਇਆ ਮੰਗਦੇ ਆ ਵੱਡੇ ਵੱਡੇ ਸ਼ੋਰੂਮ ਵਾਲੇ, ਪਰ ਵੱਡਾ ਡਿਪੂ ਤੇ ਆਓ, 5000 ਵਾਲਾ ਲੌਂਗ ਕੋਟ ਸਿਰਫ 1744 ਰੁਪਏ 'ਚ ਲੈ ਕੇ ਜਾਓ। ਰੰਗ ਵੀ ਬਹੁਤ ਸੋਹਣੇ ਦਵਾਂਗੇ।
ਸ਼ਾਰਟ ਕੋਟੀ ਚਾਹੀਦੀ, ਕੋਟੀ ਵੀ ਲੈ ਕੇ ਜਾ ਸਕਦੇ। ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ। ਨਾਲ ਦੇਖੋ ਫਰ ਲੱਗੀ ਨੈਕ ਤੇ, ਨਾਲ ਦੇਖੋ ਕਿੰਨੇ ਕਿੰਨੇ ਪਿਆਰੇ ਡੀਸੈਂਟ ਪੀਸ ਆ ਚੁੱਕੇ ਜੇ। ਡਿਜ਼ਾਈਨ ਤੁਹਾਨੂੰ ਵੱਖੋ ਵੱਖਰੀ ਮਿਲਣੀ ਹੈਗੀ ਆ, ਜਿਹੜਾ ਤੁਸੀਂ ਮਰਜ਼ੀ ਸਾਈਜ਼, ਜਿਹੜਾ ਤੁਸੀਂ ਮਰਜ਼ੀ ਸਟਾਈਲ ਲੈ ਕੇ ਜਾ ਸਕਦੇ ਹੈਗੇ। ਦੇਖੋ ਨੈਕ ਤੇ ਕਿੰਨੇ ਵਧੀਆ ਮੋਤੀ ਲੱਗੇ ਹੈਗੇ ਆ, ਸੁੱਚੇ ਮੋਤੀ ਲਾਤੇ ਜੇ ਤੁਸੀਂ ਪਾਣੇ ਗੁੱਸਾ ਵੀ ਨਹੀਂ ਆਉਣਾ ਹੈਗਾ। ਬਹੁਤ ਜ਼ਿਆਦਾ ਵੈਰਾਈਟੀ ਆ ਚੁੱਕੀ ਹੈ। ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਇਹ 'ਚ।
ਦੇਖੋ ਜੀ, ਲੌਂਗ ਕੋਟ ਹੈ, ਨਾਲ ਨਾਲ ਸ਼ਾਰਟ ਕੋਟ ਵੀ ਆ ਗਏ। ਆਹ ਦੇਖੋ ਤੁਸੀਂ, ਬਹੁਤ ਪਿਆਰੇ ਪਿਆਰੇ ਚੀਜ਼ਾਂ। ਤੁਸੀਂ ਆਫਿਸ ਦੇ ਵਿੱਚ ਕੰਮ ਕਰ ਰਹੇ ਹੋ, ਜਿਹੜੀਆਂ ਏਅਰ ਹੋਸਟਸ ਆ ਉਹ ਵੀ ਇੱਥੋਂ ਸ਼ਾਪਿੰਗ ਕਰਦੀਆਂ, because ਉਹਨਾਂ ਨੂੰ ਉਹਨਾਂ ਦੇ ਮਤਲਬ ਦਾ ਕੱਪੜਾ ਇੱਥੋਂ ਮਿਲ ਜਾਂਦਾ। ਇਹ ਤੁਸੀਂ ਸ਼ਾਰਟ ਦੇ ਵਿੱਚ ਵੀ ਲੈ ਕੇ ਜਾ ਸਕਦੇ ਆ। ਰੰਗ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਸੋਹਣੇ ਆ। ਰੇਟ ਇਹਦਾ ਕਿੰਨਾ ਹੈ? ਰੇਟ ਪਤਾ ਕਰ ਲਿਆ ਕਰੋ, ਸਿਰਫ 995 ਰੁਪਏ ਦੇ ਵਿੱਚ ਤੁਹਾਨੂੰ ਅਸੀਂ ਦੇ ਦਾਂਗੇ। ਮਤਲਬ ਰੇਟ ਇੰਨੇ ਜ਼ਿਆਦਾ ਘੱਟ ਆ, ਕੁੜੀਆਂ ਦੇ ਫਾਇਦੇ ਹੋ ਰਹੇ ਆ, ਲੁੱਟਾਂ ਕਰਤੀਆਂ ਬੰਦ।
ਆਹ ਦੇਖੋ ਸ਼ਾਰਟ ਜੈਕਟ ਆ ਗਏ ਆ, ਭਾਵੇਂ ਤੁਸੀਂ ਮੀਂਹ 'ਚ ਪਾ ਕੇ ਘੁੰਮੀ ਚਲੋ ਮਾਰਾ ਪਾਣੀ ਸਲਿੱਪਾਂ ਮਾਰੂ, ਜਿੱਦਾਂ ਪਹਾੜ ਤੋਂ ਰੁੜਦਾ ਜਾਂਦਾ ਇਦਾਂ ਪਾਣੀ ਰੁੜੂਗਾ ਥੱਲੇ। ਦੇਖੋ ਕਿੰਨੀ ਕਿੰਨੀ ਸੋਹਣੀ ਤੁਹਾਡੇ ਵਾਸਤੇ ਡੀਸੈਂਟ ਆ ਚੁੱਕੇ ਜੈਕਟਾਂ। ਕਲਰ ਤੁਹਾਨੂੰ ਵੱਖੋ ਵੱਖਰੇ ਮਿਲਣੇ। ਹੁਣ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਮੰਗਵਾਉਣ ਦੀ ਲੋੜ ਨਹੀਂ ਹੈਗੀ। ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਵਾਲੇ ਕੱਪੜੇ ਲੈ ਕੇ ਜਾ ਸਕਦੇ ਹੋ। ਵੱਡਾ ਡਿਪੂ ਵਿੱਚ ਬਹੁਤ ਜ਼ਿਆਦਾ ਵੈਰਾਈਟੀ ਹੈਗੀ, ਪਸੰਦ ਤੁਹਾਡੀ ਹੈਗੀ ਆ।
ਆ ਵੀ ਤੁਸੀਂ ਚੈੱਕ ਕਰ ਲਓ, ਤੁਸੀਂ ਇੱਥੇ ਆਉਣੇ ਹੋ, ਬੜੇ ਸੋਹਣੇ ਸੋਹਣੇ ਗਰਮ ਸੂਟ, ਇਹਦੇ ਵਿੱਚ ਡਿਜ਼ਾਈਨ ਬਹੁਤ ਜ਼ਿਆਦਾ ਤੁਹਾਨੂੰ ਮਿਲਦੇ ਹੈਗੇ ਆ। ਜਿਹੜਾ ਮਰਜ਼ੀ ਤੁਸੀਂ ਰੰਗ ਲੈ ਜਾਓ, ਰੇਟ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਘੱਟ ਆ। ਇੱਥੋਂ ਤੁਸੀਂ ਸੈਲਫ ਸਰਵਿਸ ਕਰ ਸਕਦੇ ਆ। ਦੇਖੋ, ਜਿਹੜੀ ਚੀਜ਼ ਪਸੰਦ ਹੁੰਦੀ ਆ ਤੁਸੀਂ ਆਪਣੀ ਮਰਜ਼ੀ ਦੀ ਤੁਸੀਂ ਲੈ ਜਾਓ। ਬਹੁਤ ਸੋਹਣੇ ਸੈਟਅਪ ਲੱਗੇ ਆ। ਵੀ ਤੁਸੀਂ ਚੈੱਕ ਕਰ ਲਓ, ਆ ਲੌਂਗ ਕੋਟ ਦੇਖ ਲਓ, ਸ਼ਾਰਟ ਕੋਟ ਦੇਖ ਲਓ, ਜੈਕਟਾਂ ਦੇਖ ਲਓ, ਪਰਲੇ ਪਾਸੇ ਵੀ ਕੈਮਰਾ ਘੁਮਾ ਕੇ ਦਿਖਾ ਦਿਓ। ਆ ਦੇਖੋ, ਟਰੈਕ ਸੂਟ ਤੁਸੀਂ ਚੈੱਕ ਕਰ ਲਓ, ਨਾਈਟ ਸੂਟ ਤੁਸੀਂ ਚੈੱਕ ਕਰ ਲਓ। ਤੁਹਾਡੀ ਪਸੰਦੀ ਦੀਆਂ ਚੀਜ਼ਾਂ, ਤੁਹਾਡੇ ਪਸੰਦ ਦੇ ਰੰਗ, ਤੁਹਾਡੀ ਪਸੰਦ ਦੇ ਸਾਈਜ਼, ਸਾਰੀਆਂ ਹੀ ਵੈਰਾਈਟੀਆਂ ਤੁਹਾਨੂੰ ਇੱਥੋਂ ਮਿਲ ਜਾਣੀਆਂ ਹੈਗੀਆਂ। ਤੁਸੀਂ ਇੱਧਰ ਚੈੱਕ ਕਰ ਲਓ, ਆ ਦੇਖੋ ਗਰਮੀਆਂ ਦੇ ਲਈ ਤੁਹਾਨੂੰ ਜਿਵੇਂ ਦੱਸਿਆ ਨਾ ਅਸੀਂ, ਆ ਦੇਖੋ ਟੀ-ਸ਼ਰਟਾਂ ਦੇ ਵਿੱਚ ਵੀ ਆ ਦੇਖੋ ਬਹੁਤ ਸੋਹਣੀਆਂ ਸੋਹਣੀਆਂ ਟੀ-ਸ਼ਰਟ ਆ ਚੁੱਕੀਆਂ, ਹਾਫ ਬਾਜੂ, ਫੁੱਲ ਬਾਜੂ। ਆ ਤੁਸੀਂ ਚੈੱਕ ਕਰ ਲਓ, ਕੈਨੇਡਾ, ਅਮਰੀਕਾ, ਇੰਗਲੈਂਡ ਵਾਲੀਆਂ ਟੀ-ਸ਼ਰਟਾਂ ਵੀ ਸਾਡੇ ਕੋਲ ਆ ਚੁੱਕੀਆਂ ਹੈਗੀਆਂ। ਆ ਲਓ, ਕਹਿੰਦੇ ਜਸਟ do it, ਵੀ ਤੁਸੀਂ ਕਰੋ ਸ਼ਾਪਿੰਗ ਛੇਤੀ ਛੇਤੀ ਆ ਕੇ। ਆ ਦੇਖੋ, ਤੁਸੀਂ ਨਾਈਟ ਸੂਟ ਲੈਣੇ ਆ ਇਦਾਂ ਦੇ, ਇਹ ਵੀ ਤੁਸੀਂ ਲੈ ਕੇ ਜਾ ਸਕਦੇ ਹੈਗੇ ਆ।
ਦੇਖੋ ਸਵੈਟ ਸ਼ਰਟਾਂ ਬਹੁਤ ਸੋਹਣੀ ਸੋਹਣੀ ਆ ਚੁੱਕੀਆਂ ਹੈਗੀਆਂ। ਤੁਸੀਂ ਜਿੱਪਰ ਟਾਈਪ ਪਸੰਦ ਕਰਦੇ ਹੈਗੇ ਆ, ਤੁਸੀਂ ਕੈਪ ਵਾਲੀ ਪਸੰਦ ਕਰਦੇ ਹੈਗੇ, ਤੁਸੀਂ ਵਿਦਆਊਟ ਕੈਪ ਪਸੰਦ ਕਰਦੇ ਆ, ਆਪਣੀ ਚੁਆਇਸ ਦੇ ਅਕੋਰਡਿੰਗ ਜਿੱਦਾਂ ਤੁਹਾਨੂੰ ਚਾਹੀਦਾ ਉੱਥੋਂ ਲੈ ਕੇ ਜਾ ਸਕਦੇ ਹੈਗੇ ਆ।
ਸੋ ਤੁਸੀਂ ਆ ਜਾਓ ਛੇਤੀ ਜੀ, ਸੇਲ ਚੱਲ ਰਹੀ ਆ, ਬਹੁਤ ਵੱਡੇ ਫਾਇਦੇ ਹੋ ਰਹੇ ਆ, ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ ਹੈਗੇ ਆ। ਆਪਣੀ ਪਸੰਦ ਦੀ ਜਿਹੜੀ ਚੀਜ਼ ਹੈਗੀ ਆ ਇਦਾਂ ਲਾਹ ਕੇ ਪਾ ਕੇ ਲੈ ਜਾਓ। ਆਹ ਲਓ ਜੀ, ਇੰਗਲੈਂਡ ਤੋਂ ਕੱਪੜੇ ਮੰਗਾਉਣ ਦੀ ਲੋੜ ਨਹੀਂ, ਕੈਨੇਡਾ ਤੋਂ ਕੱਪੜੇ ਮੰਗਾਉਣ ਦੀ ਲੋੜ ਨਹੀਂ, ਸਿੱਧੇ Wada Depot Banga ਆ ਜਾਓ, ਸਾਰੀ ਵੈਰਾਈਟੀ ਮਿਲ ਜੂ। ਚਲੋ ਜੀ, ਸਾਡੇ ਕੋਲ ਕੱਪੜੇ ਤੋਂ ਇਲਾਵਾ ਤੁਸੀਂ ਦੇਖ ਲਓ ਵੀ ਕੁੜੀਆਂ ਲਈ ਬਹੁਤ ਸੋਹਣੀਆਂ ਸੋਹਣੀਆਂ ਪੰਜਾਬੀ ਜੁੱਤੀਆਂ ਆ ਚੁੱਕੀਆਂ। ਇਹਦੇ ਵਿੱਚ ਸ਼ੇਡ ਤੁਸੀਂ ਚੈੱਕ ਕਰ ਲਓ। ਬਾਈ ਜੀ, ਮੈਂ ਤਾਂ ਇਸ ਚੀਜ਼ ਨੂੰ ਲੈ ਕੇ ਹੈਰਾਨ ਆ ਵੀ ਬਾਜ਼ਾਰਾਂ ਦੇ ਵਿੱਚ ਜਿਹੜੀਆਂ 2-2000 ਰੁਪਇਆ ਲੋਕ ਮੰਗੀ ਜਾਂਦੇ, ਤੁਸੀਂ ਕੋਈ 600, ਕੋਈ 700, ਕੋਈ 500 ਦੇ ਵਿੱਚ ਦੇਈ ਜਾਂਦੇ ਹੋ। ਇਹਦੇ ਵਿੱਚ ਵੀ ਬੜਾ ਫਰਕ ਆ ਪ੍ਰਾਈਸ ਦਾ।
ਜੀ, ਬਹੁਤ ਜ਼ਿਆਦਾ ਵੈਰਾਈਟੀ ਤੁਹਾਨੂੰ ਮਿਲਣੀ। ਸਾਡੇ ਕੋਲ 250 ਰੁਪਏ ਤੇ ਪੰਜਾਬੀ ਜੁੱਤੀ ਸ਼ੁਰੂ ਹੋ ਜਾਂਦੀ ਹੈਗੀ ਆ, ਠੀਕ ਹੈ ਜੀ। ਤੁਹਾਨੂੰ ਅਲੱਗ-ਅਲੱਗ ਰੇਟ ਮਿਲਣੇ ਤੇ ਅਲੱਗ-ਅਲੱਗ ਤੁਹਾਨੂੰ ਸਟਾਈਲ ਮਿਲਣੇ ਹੈਗੇ।
ਹੁਣ ਤੁਸੀਂ ਇੱਧਰ ਆ ਜਾਓ, ਸਾਰਾ ਚੈੱਕ ਕਰ ਲਓ, ਜਿੱਦਾਂ ਦਾ ਰੰਗ ਚਾਹੀਦਾ, ਤੁਸੀਂ ਸੂਟ ਪਾ ਰਹੇ ਹੋ, ਜਿੱਦਾਂ ਦਾ ਕਲਰ ਸੂਟ ਦੇ ਨਾਲ ਮੈਚ ਕਰਨਾ, ਉਦਾਂ ਦੀ ਪੰਜਾਬੀ ਜੁੱਤੀ ਤੁਹਾਨੂੰ ਮਿਲ ਜਾਣੀ ਆ। 250, 300, 500, 700 800 ਦੇ ਵਿੱਚ ਇੰਨੀ ਕੁ ਜ਼ਿਆਦਾ ਵੈਰਾਈਟੀ ਹੈ ਨਾ, ਤੁਸੀਂ ਖੁਸ਼ ਹੋ ਜਾਣਾ। ਇੱਧਰ ਆ ਤੁਸੀਂ ਦੇਖ ਲਓ, ਤੁਸੀਂ ਪਾਰਟੀ ਵੇਅਰ ਆ ਦੇਖੋ, ਬੈਲੀਆਂ ਲੈਣੀਆਂ, ਤੁਸੀਂ ਬੱਚਿਆਂ ਦੇ ਲਈ ਲੈਣੇ ਆ, ਦੇਖੋ ਬੱਚਿਆਂ ਦੇ ਲਈ ਕਿੰਨੇ ਸੋਹਣੇ ਸੋਹਣੇ ਹੈਗੇ ਆ। ਆਹ ਤੁਸੀਂ ਚੈੱਕ ਕਰ ਲਓ। ਇੱਧਰ ਤੁਸੀਂ ਦੇਖੋ ਵੀ ਥੋੜੀ ਡਿਜ਼ਾਈਨ ਲੈਣੇ, ਹੈਵੀ ਚੀਜ਼ਾਂ ਲੈਣੀਆਂ, ਉਹ ਵੀ ਸਾਡੇ ਕੋਲ ਮਿਲ ਜਾਣੀਆਂ। ਸਾਡੇ ਜਿਹੜੇ ਭਰਾ ਹੈਗੇ ਆ, ਕੁੜਤੇ ਪਜਾਮੇ ਪਾ ਰਹੇ ਆ, ਤੁਸੀਂ ਚਾਦਰੇ ਲਾ ਰਹੇ ਆ, ਉਹਦੇ ਨਾਲ ਖੁੱਸੇ, ਪੰਜਾਬੀ ਜੁੱਤੀਆਂ ਬਹੁਤ ਜ਼ਿਆਦੀਆਂ ਸੋਹਣੀਆਂ। ਉਹ ਡਿਜ਼ਾਈਨਰ ਤਾਂ ਤੁਸੀਂ ਦੇਖ ਲਈਆਂ ਨਾ। ਉਸ ਤੋਂ ਇਲਾਵਾ ਕਈ ਵੇਲੇ ਹੁੰਦਾ ਵੀ ਅਸੀਂ ਇਦਾਂ ਦੀਆਂ ਸਿੰਪਲ ਲੈਣੀਆਂ, ਇਹ ਵੀ ਸਾਡੇ ਕੋਲ ਹੈਗੀਆਂ। ਇਹਦੇ ਵਿੱਚ ਤੁਸੀਂ ਦੇਖੋ ਰੰਗ ਬਹੁਤ ਜ਼ਿਆਦਾ ਹੈਗੇ ਆ। ਖੁੱਸਿਆਂ ਦੇ ਵਿੱਚ ਤੁਸੀਂ ਚੈੱਕ ਕਰ ਲਓ। ਆ ਤੁਸੀਂ ਹੁਣ ਚੈੱਕ ਕਰ ਲਓ, ਇਹ ਚੀਜ਼ਾਂ ਆਮ ਅੱਜ ਕੱਲ ਜਿਹੜੀ ਪੰਜਾਬ ਦੀ ਵਿਰਾਸਤ ਆ ਨਾ, ਮਿਲਦੀ ਨਹੀਂ ਹੈਗੀ ਆ। ਦੇਖੋ ਜਿੱਦਾਂ ਦੀ ਚੀਜ਼ ਚਾਹੀਦੀ ਆ, ਹਰ ਇੱਕ ਤਰ੍ਹਾਂ ਦੇ ਤੁਹਾਨੂੰ ਸ਼ੂ ਦੇ ਵਿੱਚ ਹੀ ਮਿਲ ਜਾਣੇ ਹੈਗੇ ਆ। ਸੋ ਹੁਣ ਆ ਵੀ ਤੁਸੀਂ ਚੈੱਕ ਕਰ ਲਓ, ਜਿਹੜੇ ਮਰਜ਼ੀ ਵੱਡੇ ਸਟੋਰ ਤੇ ਚਲ ਜਾਓ, ਸ਼ੋਰੂਮ ਤੇ ਚਲ ਜਾਓ, ਇਦਾਂ ਹੀ ਤੁਹਾਨੂੰ ਇਹ ਲੱਗੇ ਮਿਲਣੇ ਆ। ਹੁਣ ਆਪਾਂ ਕੋਈ ਵੀ ਆਹ ਸ਼ੂ ਚੱਕ ਲੈਂਦੇ ਆ, ਇਹਨੂੰ ਤੁਸੀਂ ਜਾ ਕੇ ਪਤਾ ਕਰਿਓ, 5000, 4500, 4200 ਇਦਾਂ ਰੇਟ ਆ। Wada Depot ਦਾ ਰੇਟ ਕੀ ਆ, ਤੁਸੀਂ ਆਪ ਦੇਖ ਲਓ। ਇਹ ਸਿਰਫ ਤੁਹਾਨੂੰ 938 ਰੁਪਏ ਚ ਮਿਲ ਜਾਣਾ। ਮਤਲਬ ਸ਼ੋਰੂਮ ਤਾਂ ਬਹੁਤ ਵੱਡਾ ਆ, ਪਰ ਸਾਡੇ ਰੇਟ ਇੰਨੇ ਘੱਟ ਆ। ਆ ਤੁਸੀਂ ਚੈੱਕ ਕਰੋ, ਦੇਖੋ ਆ ਬਹੁਤ ਪਸੰਦ ਕਰਦੇ ਆ ਮੁੰਡੇ ਨਾ ਅੱਜ ਕੱਲ, ਉਹਨਾਂ ਦੇ ਲਈ ਚੀਜ਼ਾਂ ਆ। ਤੁਸੀਂ ਮਤਲਬ ਰਫ ਟਫ ਸ਼ੂ ਪਾਉਣੇ ਆ, ਜਿੱਦਾਂ ਦੇ ਵੀ ਤੁਹਾਨੂੰ ਡਿਜ਼ਾਈਨ ਚਾਹੀਦੇ ਆ। ਬਾਈ ਜੀ, ਮੈਂ ਦੇਖ ਰਿਹਾ ਵੀ ਡਿਜ਼ਾਈਨ ਹਰ ਤਰ੍ਹਾਂ ਦੇ ਹੈਗੇ ਇੱਥੇ।
ਭਾਜੀ, ਬਹੁਤ ਜ਼ਿਆਦਾ ਵੈਰਾਈਟੀ ਆ ਚੁੱਕੀ ਹੈ ਵੀ ਦੇਖੋ ਕਿੰਨੇ ਕਿੰਨੇ ਸੋਹਣੇ ਆ ਚੁੱਕੇ। ਤੇ ਟਾਈਟਨ ਦੀ ਪਲੇਨ ਦੇਖਿਆ ਨਾ, ਮਤਲਬ ਟਾਈਟਨ ਪਲੇਨ ਵਰਗੇ ਆਪਾਂ ਸ਼ੂ ਲਿਆਂਦੇ ਹੈਗੇ ਆ। ਤੁਹਾਨੂੰ 550 ਰੁਪਏ ਦੇ ਸ਼ੂ ਸ਼ੁਰੂ ਹੋ ਜਾਂਦੇ ਹੈਗੇ, ਚਾਹੇ ਲੇਡੀਜ਼ ਲੈ ਲਓ, ਜੈਂਟਸ ਲੈ ਲਓ, ਬੱਚਿਆਂ ਤੁਹਾਨੂੰ ਇੱਥੇ ਹਰ ਤਰ੍ਹਾਂ ਵੈਰਾਈਟੀ ਘੱਟ ਰੇਟ 'ਚ ਮਿਲਣੀ ਹੈਗੀ।
ਆ ਜਿਵੇਂ ਨਾ ਥਾਰ ਗੱਡੀ ਬਹੁਤ ਪਸੰਦ ਕਰਦੇ ਆ ਮੁੰਡੇ, ਉਦਾਂ ਦੇ ਸ਼ੂ ਆ। ਦੇਖੋ ਚੀਜ਼ਾਂ ਚੈੱਕ ਕਰ ਲਓ, ਦੇਖੋ ਹੇਠਾਂ ਤਲੇ ਜੇ ਤੁਸੀਂ ਦੇਖ ਲਓ, ਰੇਟ ਵੀ ਦੇਖ ਲਓ, ਆਜੋ ਨੇੜੇ ਆਜੋ, ਰੇਟ ਚੈੱਕ ਕਰੋ। 844 ਰੁਪਏ ਦਾ ਸ਼ੂ ਤੁਹਾਨੂੰ ਮਿਲ ਜਾਣਾ ਹੈਗਾ। ਤੁਸੀਂ ਇਦਾਂ ਦੇ ਪਾਉਣੇ ਹੈਗੇ ਆ ਸਨੀਕਰ ਟਾਈਪ, ਇਹ ਵੀ ਤੁਹਾਨੂੰ ਇੱਥੋਂ ਮਿਲ ਜਾਣੇ ਹੈਗੇ ਆ। ਤੁਸੀਂ ਥੋੜੇ ਉੱਚੇ ਲੰਮੇ ਜਿਹੇ ਪਾਉਣੇ ਆ, ਭਾਲੂ ਜਿਹੇ ਵਰਗੇ ਆ, ਦੇਖੋ ਆ ਵੀ ਤੁਹਾਨੂੰ ਮਿਲ ਜਾਣੇ ਆ। ਮਤਲਬ ਚੀਜ਼ਾਂ ਹਰ ਇੱਕ ਤਰ੍ਹਾਂ ਦੀ ਤੁਹਾਨੂੰ ਮਿਲਣੀ ਆ, ਰੇਟ ਬਹੁਤ ਜ਼ਿਆਦਾ ਘੱਟ ਆ। Wada Depot ਤੇ ਆ ਜਾਓ, ਆਪਣੀ ਮਿਹਨਤ ਦੇ ਪੈਸੇ ਉਜਾੜੋ ਨਾ ਬਾਜ਼ਾਰਾਂ 'ਚ ਜਾ ਕੇ, ਜ਼ਿਆਦੇ ਪੈਸੇ ਨਾ ਦਵੋ। ਆਹ ਦੇਖੋ, ਆਹ ਚੈੱਕ, ਇੱਥੇ ਮਾਰੋ ਕੈਮਰਾ, ਆਹ ਵੀ ਦਿਖਾ ਦਿਓ, ਆਹ ਵੀ ਦਿਖਾ ਦਿਓ। ਮਤਲਬ ਇਦਾਂ ਦੀ ਵੈਰਾਈਟੀ ਸਾਡੇ ਕੋਲ ਬਹੁਤ ਜ਼ਿਆਦਾ ਆ। ਹੁਣ ਤੁਸੀਂ ਪਾਰਟੀ ਤੇ ਜਾਣਾ, ਆਹ ਦੇਖ ਲਓ, ਤੁਸੀਂ ਆਪਣੇ ਫਾਰਮਲ ਪੈਂਟਾਂ ਨਾਲ ਪਾਉਣੇ ਆ, ਇਦਾਂ ਦੇ ਸਾਡੇ ਕੋਲ ਸ਼ੂ ਬਹੁਤ ਸੋਹਣੇ ਆ। ਇਹਨਾਂ ਦੇ ਵੀ ਪ੍ਰਾਈਸ ਇੰਨੇ ਘੱਟ ਆ ਵੀ ਤੁਸੀਂ ਹਨਾ ਆ ਕੇ ਤੁਹਾਡੀ ਰੂਹ ਖੁਸ਼ ਹੋ ਜਾਣੀ ਆ। ਸੋ ਹੁਣ ਛੇਤੀ ਤੁਸੀਂ ਆ ਜਾਓ, ਤੁਹਾਡੀ ਵੇਟ ਕਰਦੇ ਆ। ਆਉਣਾ ਕਿੱਥੇ ਆ? Wada Depot, ਆਜ਼ਾਦ ਚੌਂਕ, ਬੰਗਾ। ਸਾਡਾ ਫੇਸਬੁੱਕ ਤੇ, YouTube ਤੇ, Instagram ਤੇ ਪੇਜ ਹੈਗੇ ਆ, ਤੁਸੀਂ ਫੋਲੋ ਸਬਸਕ੍ਰਾਈਬ ਕਰ ਲਓ। ਹਰ ਰੋਜ਼ ਨਵੀਂ ਅਪਡੇਟ, ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚੂਗੀ। ਕੈਮਰਾਮੈਨ ਜੱਸੀ ਜੈਨ ਦੇ ਨਾਲ ਹਰਦੀਪ ਸਿੰਘ ਤੱਗਰ, ਸਾਂਝ ਟੀਵੀ, ਬੰਗਾ।